ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅਮਰਗੜ੍ਹ 'ਚ ਇੱਕ ਨਵੇਂ ਲੀਡਰ ਨੇ ਕੀਤੀ ਐਂਟਰੀ, ਜਿਨ੍ਹਾਂ ਵੱਲੋਂ ਹਲਕੇ ਅੰਦਰ ਕਾਂਗਰਸ ਪਾਰਟੀ ਲਈ ਐੱਮ ਪੀ ਚੋਣਾਂ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਵਰਕਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਰਜਿੰਦਰ ਸਿੰਘ ਲੱਖਾ ਰੌਣੀ ਨੇ ਕਿਹਾ ਕਿ ਹਲਕਾ ਅਮਰਗੜ੍ਹ ਜਿੱਥੇ ਹਾਲੇ ਕਾਂਗਰਸ ਪਾਰਟੀ ਦੇ ਕੋਈ ਖਾਸ ਆਗੂ ਨਹੀਂ ਸਨ ਅਤੇ ਜਿਸ ਕਰਕੇ ਉਸ ਦੀ ਹਲਕੇ ਅੰਦਰ ਡਿਊਟੀ ਲਗਾਈ ਗਈ ਹੈ, ਜਿਸ ਤੋਂ ਬਾਅਦ ਹੁਣ ਹਲਕੇ ਦੀਆਂ ਜੋ ਵੀ ਸਮੱਸਿਆਵਾਂ ਹੋਣਗੀਆਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਨਾਲ ਹੀ ਉਨ੍ਹਾਂ ਸੂਬੇ ਦੀ ਕਾਨੂੰਨ ਵਿਵਸਥਾ ਤੇ ਵੀ ਸਵਾਲ ਖੜ੍ਹੇ ਕੀਤੇ ਨੇ ਤੇ ਕਿਹਾ ਕਿ ਆਏ ਦਿਨ ਕੁੱਟਮਾਰ ਦੀਆਂ ਘਟਨਾਵਾਂ ਜ਼ੋਰ ਫੜ ਰਹੀਆਂ ਹਨ ਅਤੇ ਆਮ ਲੋਕ ਵੀ ਹੁਣ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਨਾਲ ਹੀ ਕਿਹਾ ਕਿ ਨਸ਼ਾ ਖਤਮ ਨਹੀਂ, ਸਗੋਂ ਹੋਰ ਵਧਿਆ ਫੁੱਲਿਆ ਹੈ। ਨਾਲ ਹੀ ਕਿਹਾ ਕਿ ਕਾਂਗਰਸ ਵੱਲੋਂ ਇਨ੍ਹਾਂ ਚੋਣਾਂ 'ਚ ਜਿੱਥੇ ਵਧੀਆ ਰੋਲ ਅਦਾ ਕੀਤਾ, ਉੱਥੇ ਹੀ ਕਾਂਗਰਸ ਮੁਖੀ ਰਾਹੁਲ ਗਾਂਧੀ ਇੱਕ ਬਹੁਤ ਵੱਡੇ ਲੀਡਰ ਵਜੋਂ ਉੱਭਰ ਕੇ ਲੋਕਾਂ ਸਾਹਮਣੇ ਆਏ ਹਨ। ਆਓ ਦੇਖਦੇ ਹਾਂ ਅਮਰਗੜ੍ਹ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸਰ, ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਸਿੰਘ ਲੱਖਾ ਰੌਣੀ ਜੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਕਿਸ ਕਿਸ ਮੁੱਦੇ ਨੂੰ ਲੈ ਕੇ ਕੀਤੀ ਗਈ ਹੈ?
ਅ, ਦੇਖੋ ਜੀ, ਇਹ ਆਪਣੇ ਐਮਪੀ ਦੀ ਇਲੈਕਸ਼ਨ ਦੇ ਵਿੱਚ ਇੱਕ ਦਸ ਮੈਂਬਰੀ ਕਮੇਟੀ ਬਣਾਈ ਗਈ ਸੀਗੀ, ਕਿਉਂਕਿ ਇਹ ਹਲਕਾ ਥੋੜ੍ਹਾ ਜਿਹਾ ਲੀਡਰਲੈਸ ਸੀਗਾ। ਇਸ ਕਰਕੇ ਅਸੀਂ ਇੱਕ ਕਮੇਟੀ ਬਣਾਈ ਅਤੇ ਉਹ ਕਮੇਟੀ ਨੇ ਐਮਪੀ ਦੀਆਂ ਇਲੈਕਸ਼ਨਾਂ ਦੇ ਵਿੱਚ ਬਹੁਤ ਸੋਹਣਾ ਕੰਮ ਕੀਤਾ, ਬੜੀ ਮਿਹਨਤ ਕੀਤੀ। ਅੱਜ ਉਹਨਾਂ ਨੂੰ ਸਨਮਾਨ ਕਰਨ ਲਈ, ਉਹਨਾਂ ਦੀਆਂ ਜਿਹੜਾ ਉਹਨਾਂ ਨੇ ਯੋਗਦਾਨ ਪਾਇਆ ਸੀ, ਉਹਨਾਂ ਨੂੰ ਸ਼ਾਬਾਸ਼ੀ ਦੇਣ ਲਈ ਇਹ ਪ੍ਰੋਗਰਾਮ ਲਿਖਿਆ ਗਿਆ ਸੀਗਾ ਇੱਥੇ ਅਤੇ ਉਹਨਾਂ ਦਾ ਸਨਮਾਨ ਕੀਤਾ।
ਕਿਸ ਮੁੱਦਿਆਂ ਨੂੰ ਲੈ ਕੇ ਚੱਲੇ ਹੋਏ ਹੋ ਹੁਣ ਤੁਸੀਂ ਹਲਕਾ ਅਮਰਗੜ੍ਹ ਲਈ?
ਹਲਕਾ ਅਮਰਗੜ੍ਹ ਦੇ ਵਿੱਚ ਇਹ ਦਸ ਮੈਂਬਰੀ ਕਮੇਟੀ ਦੇ ਵਿੱਚ ਅੱਜ ਮਾਤਾ ਪ੍ਰੀਤਮ ਕੌਰ ਵੈਲਫੇਅਰ ਸੁਸਾਇਟੀ ਦਾ ਗਠਨ ਕੀਤਾ ਗਿਆ ਅਤੇ ਉਸ ਦੇ ਵਿੱਚ ਚਾਰ ਅਹਿਮ ਮਤਲਬ ਸ਼ਰਤਾਂ ਪਾਸ ਕੀਤੀਆਂ ਵੀ ਇੱਕ ਤਾਂ ਨਸ਼ਿਆਂ ਦੇ ਖਿਲਾਫ ਇਹ ਕਮੇਟੀ ਕੰਮ ਕਰੂਗੀ, ਉਸ ਤੋਂ ਬਾਅਦ ਸੱਭਿਆਚਾਰ ਨੂੰ ਬੜਾਵਾ ਦਿੱਤਾ ਜਾਊਗਾ, ਸਰਤਾਜ ਵਰਗੇ ਸਿੰਗਰਾਂ ਦਾ ਇੱਥੇ ਅਖਾੜੇ ਲਵਾਏ ਜਾਣਗੇ। ਉਸ ਤੋਂ ਬਾਅਦ ਖੇਡਾਂ ਨੂੰ ਲੈ ਕੇ ਪੰਜਾਬ ਪੱਧਰ ਦਾ ਕਬੱਡੀ ਟੂਰਨਾਮੈਂਟ ਜਲਦੀ ਜਨਵਰੀ ਫਰਵਰੀ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਰਾਇਆ ਜਾਏਗਾ ਅਤੇ ਹੋਰ ਵੀ ਸਮਾਜ ਸੇਵਾ ਲਈ, ਜਿਹੜਾ ਗਰੀਬਾਂ ਦੀ ਸੇਵਾ ਜਾਂ ਹੋਈ ਗਰੀਬ ਕੁੜੀਆਂ ਦੀ ਸੇਵਾ, ਇਹ ਕਮੇਟੀ ਦੇ ਮੇਨ ਇਹ ਕੰਮ ਹੋਣਗੇ।
ਜੇ ਨਸ਼ੇ ਦੇ ਮੁੱਦੇ ਦੀ ਗੱਲ ਕਰੀਏ, ਤੁਸੀਂ ਨੇ ਨਸ਼ਿਆਂ ਨੂੰ ਲੈ ਕੇ ਕੀ ਮੋਟੀਵੇਟ ਕਰੋਗੇ ਬੱਚ ਹੁਣ ਦੇ ਨੌਜਵਾਨ ਬੱਚਿਆਂ ਨੂੰ?
ਦੇਖੋ ਜੀ, ਇਹ ਨਸ਼ਿਆਂ ਨੂੰ ਰੋਕਣਾ ਸਰਕਾਰਾਂ ਦਾ ਕੰਮ ਹੁੰਦਾ। ਜਿੱਥੇ ਤੱਕ ਦੇਖਿਆ ਜਾਵੇ, ਸਰਕਾਰਾਂ ਬਿਲਕੁਲ ਨਾਕਾਮ ਨੇ ਇਸ ਮੁੱਦੇ ਦੇ ਉੱਤੇ। ਬੜੇ ਬੜੇ ਵੱਡੇ ਵਾਅਦੇ ਕੀਤੇ ਗਏ ਸੀ ਆਮ ਆਦਮੀ ਪਾਰਟੀ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਦੇ, ਵੀ ਦੋ ਮਹੀਨਿਆਂ ਦੇ ਵਿੱਚ ਖਤਮ ਕਰ ਦਾਂਗੇ। ਅੱਜ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਨਸ਼ਾ ਵੇਚਿਆ ਜਾ ਰਿਹਾ ਅਤੇ ਸਾਡਾ ਉਪਰਾਲਾ ਤਾਂ ਇਹੀ ਹੋਊਗਾ ਕਿ ਨੌਜਵਾਨਾਂ ਨੂੰ ਹੀ ਆਪਾਂ ਖੇਡਾਂ ਵੱਲ, ਸੱਭਿਆਚਾਰ ਵੱਲ, ਸਮਾਜ ਦੇ ਚੰਗੇ ਧਾਰਮਿਕ ਕੰਮ ਹੁੰਦੇ ਨੇ ਜਿਹੜੇ, ਉਹਨਾਂ ਵੱਲ ਪ੍ਰੇਰ ਕੇ ਜਿਹੜੇ ਕਿ ਨੌਜਵਾਨ ਵੈਸੇ ਹੀ ਨਸ਼ਿਆਂ ਤੋਂ ਦੂਰ ਹੋ ਜਾਣ। ਸਾਡਾ ਮੁੱਖ ਮਕਸਦ ਇਹ ਸੀ।
ਜੇ ਸੋਚੀਏ ਵੀ ਹਰ ਇੱਕ ਪਾਰਟੀ ਨਸ਼ੇ ਨੂੰ ਲੈ ਕੇ ਹੀ ਚੋਣ ਲੜਦੀ ਹੈ, ਇਹ ਨਸ਼ੇ ਦਾ ਮੇਨ ਕਾਰਨ ਕੀ ਹੈ ਪੰਜਾਬ ਦੇ ਵਿੱਚ?
ਇਹ ਨਸ਼ੇ ਦਾ ਮੇਨ ਕਾਰਨ ਜੇ ਦੇਖਿਆ ਜਾਵੇ, ਜਦੋਂ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ, ਦਸ ਸਾਲ ਸੱਤਾ ਦੇ ਵਿੱਚ ਰਹੇ, ਉਦੋਂ ਪੰਜਾਬ ਦੇ ਵਿੱਚ ਚਿੱਟਾ ਜ਼ੋਰਾਂ 'ਤੇ ਆਇਆ, ਕਿਉਂਕਿ ਉਸ ਤੋਂ ਪਹਿਲਾਂ ਚਿੱਟੇ ਦਾ ਕਦੇ ਨਾਂ ਨਹੀਂ ਸੀ ਸੁਣਿਆ, ਜਿਹੜਾ ਕਿ ਅੱਜ ਮਜੀਠੀਏ ਦੇ ਨਾਂ ਨਾਲ ਜਾਣਿਆ ਜਾਂਦਾ। ਉਦੋਂ ਸਰਕਾਰ ਦੀ ਨਾਲਾਇਕੀ, ਸੁਖਬੀਰ ਬਾਦਲ ਉਹਨਾਂ ਦੀ ਨਾਕਾਮ ਉਹ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਨੇ ਪੈਰ ਪਸਾਰੇ, ਜਿਹੜਾ ਕਿ ਅੱਜ ਇੱਕ ਸੱਪ ਅਜਗਰ ਬਣ ਚੁੱਕਿਆ, ਕਿਸੇ ਵੀ ਸਰਕਾਰਾਂ ਤੋਂ ਉਹ ਕਾਬੂ ਨਹੀਂ ਆ ਰਿਹਾ। ਤਾਂ ਮੈਂ ਸੋਚਦਾ ਵੀ ਮੇਨ ਨਸ਼ਿਆਂ ਦਾ ਕਾਰਨ ਇਹ ਹੈ।
ਨਸ਼ਿਆਂ ਦੇ ਵਿੱਚ ਬੱਚਿਆਂ ਦਾ ਦਲਦਲ ਦੇ ਵਿੱਚ ਜਾਣ ਦਾ ਮੇਨ ਕਾਰਨ ਕੀ ਹੈ, ਇਹਦੇ ਬਾਰੇ ਦੱਸੋ।
ਮੇਨ ਕਾਰਨ ਹੈਗਾ ਬੇਰੁਜ਼ਗਾਰੀ। ਜੇ ਕੋਈ ਰੁਜ਼ਗਾਰ ਹੋਵੇ, ਸਰਕਾਰਾਂ ਰੁਜ਼ਗਾਰ ਮੁਹੱਈਆ ਕਰਾਉਣ, ਤਾਂ ਮੇਰਾ ਖਿਆਲ ਆ ਵੀ ਇਹ ਲਾਹਨਤ ਨਾ ਆਵੇ।
ਨਸ਼ ਜਿਹੜਾ ਰੁਜ਼ਗਾਰ ਨੂੰ ਲੈ ਕੇ ਕਹਿ ਰਹੇ ਹੋ, ਬਾਹਰਲੇ ਸੂਬਿਆਂ ਦੇ ਨੂੰ ਨੌਕਰੀਆਂ ਪਹਿਲ ਦਿੱਤੀ ਜਾਂਦੀ ਹੈ, ਪੰਜਾਬ ਦੇ ਬੱਚ ਦੇ ਵਿੱਚ ਕੀ ਟੈਲੈਂਟ ਹੈ ਨਹੀਂ ਜੀ ਬੱਚਿਆਂ ਦੇ ਵਿੱਚ?
ਬਹੁਤ ਹੀ ਵੱਡੀ ਨਲਾਇਕੀ ਹੈ। ਮੈਂ ਤਾਂ ਇਹ ਕਹਿਣਾ ਕਿ ਰੁਜ਼ਗਾਰ ਨੂੰ ਲੈ ਕੇ ਕੋਈ ਸ਼ਰਤਾਂ ਰੱਖੀਆਂ ਜਾਣੀਆਂ ਚਾਹੀਦੀਆਂ ਨੇ ਕਿ ਪੰਜਾਬ ਦੇ ਬੱਚਿਆਂ ਨੂੰ ਮੈਰਿਟ ਦੇ ਆਧਾਰ ਦੇ ਉੱਤੇ ਨੰਬਰ ਘੱਟ ਨੂੰ ਵੀ ਵੱਧ ਮਿਲਣੇ ਚਾਹੀਦੇ ਨੇ। ਕੋਈ ਇਹੋ ਜਿਹੀਆਂ ਸ਼ਰਤਾਂ ਰੱਖਣੀਆਂ ਚਾਹੀਦੀਆਂ ਨੇ ਕਿ ਬਾਹਰਲੇ ਸੂਬਿਆਂ ਦੇ ਬੱਚੇ ਇੱਥੇ ਨਾ ਆ ਸਕਣ।
ਜੇ ਆਪਾਂ ਆਪਣੇ ਗੁਆਂਢੀ ਸੂਬਿਆਂ ਦੀ ਗੱਲ ਕਰੀਏ, ਉੱਥੇ P C S, I A S centre ਖੋਲ੍ਹੇ ਜਾ ਰਹੇ ਨੇ, ਪਰ ਪੰਜਾਬ ਦੇ ਵਿੱਚ ਹੈ ਜਿਹੜਾ ਉਹ ਜ਼ਿਆਦਾਤਰ ਆਈਲੈਟਸ ਦੇ ਸੈਂਟਰ ਖੁੱਲ੍ਹਾ ਖੁੱਲ੍ਹ ਰਹੇ ਨੇ, ਇਹਦਾ ਕੀ ਕਾਰਨ ਹੈ?
ਦੇਖੋ ਜੀ, ਇਹਦਾ ਕਾਰਨ ਇਹੀ ਹੈ ਕਿ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਹਿਜਰਤ ਹੋ ਰਹੀ ਹੈ, ਜਿਹੜਾ ਕਿ ਬਹੁਤ ਹੀ ਮਾੜਾ ਇੱਕ ਕਾਰਨ ਹੈ। ਪਹਿਲਾਂ ਦੁਆਬੇ ਦੇ ਵਿੱਚ ਸੀਗੇ, ਪਿੰਡਾਂ ਦੇ ਪਿੰਡ ਖਾਲੀ ਪਏ ਨੇ, ਅੱਜ ਇਹ ਮਾਲਵੇ ਵੱਲ ਇਹ ਚੱਲ ਰਿਹਾ। ਇਹ ਮੈਂ ਕਹੂੰਗਾ ਕਿ ਆਈਲੈਟਸ ਦੇ ਕਾਰਨ ਜਿਹੜੇ ਕਿ ਬੱਚੇ ਬਾਹਰ ਜਾ ਰਹੇ ਨੇ, ਇਸ ਨੂੰ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਰੋਕਣਾ ਚਾਹੀਦਾ। ਕੋਈ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਕਿ ਬੱਚੇ ਇੱਥੇ ਰਹਿ ਕੇ ਇੱਥੇ ਰੁਜ਼ਗਾਰ ਪੈਦਾ ਕਰੀਏ, ਬੱਚੇ ਇੱਥੇ ਰਹਿਣ।